ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਸਵਈਏ ਉਚਾਰਨ ਕਰਦੇ ਹਨ। ਮਨ ਬਿਆ ਵਿਸ਼ਵਾਸ ਭਇਓ, ਕਹਿੰਦੇ ਮੇਰੇ ਮਨ ਦੇ ਵਿਸ਼ਵਾਸ ਹੋ ਗਿਆ, ਯਕੀਨ ਹੋ ਗਿਆ ਮਨ ਦੇ ਵਿੱਚ। ਮਨ ਵਿਸ਼ਵਾਸ ਭਇਓ ਗਹਿਰ ਗਉ ਹਦਰਤ ਦਿਓ। ਕਹਿੰਦੇ ਗੌਰ ਕੀਤੀ ਜਦੋਂ ਮੈਂ, ਜਦੋਂ ਵਿਚਾਰਿਆ, ਮਨ ਦੇ ਵਿੱਚ ਵਿਸ਼ਵਾਸ ਆ ਗਿਆ। ਵਿਸ਼ਵਾਸ ਗੁਰੂ ਨੇ ਦਵਾ ਦਿੱਤਾ, ਯਕੀਨ ਦਵਾ ਦਿੱਤਾ ਗੁਰੂ ਨੇ। ਗਰਲ ਨਾਸ ਤਨ ਨੱਠਿਓ, ਕਹਿੰਦੇ ਜਿਹੜੀ ਮੈਲ ਸੀ ਸਾਰੀ ਤਨ ਵਿੱਚੋਂ ਨੱਠ ਗਈ, ਸ਼ਬਦ ਨੇ ਸ਼ੁੱਧ ਕਰ ਦਿੱਤਾ ਹੈ। ਗਰਲ ਨਾਸ ਤਨ ਨੱਠਿਓ ਅਮਿਓ ਅੰਤਰਗਤ ਪੀਓ। ਕਹਿੰਦੇ ਅਮਿਓ ਅਮਰ ਰਸ ਪੀ ਲਿਆ। ਅਮਰ ਰਸ ਨੂੰ ਪੀਣ ਦੇ ਨਾਲ ਜਿਹੜੀ ਮੈਲ ਸੀ, ਗੰਦਗੀ ਸੀ ਜਿਹੜੀ, ਸਾਰੀ ਖਤਮ ਹੋ ਗਈ। ਵਿਸ਼ਵਾਸ ਆ ਗਿਆ ਮਨ ਦੇ ਵਿੱਚ, ਯਕੀਨ ਬਣ ਗਿਆ। ਰਿੱਧ ਵਿਗਾਸ, ਕਹਿੰਦੇ ਰਿੱਧ ਦੇ ਵਿੱਚ ਵਿਕਾਸ ਹੋ ਗਿਆ, ਚਾਨਣਾ ਹੋ ਗਿਆ ਮਨ ਦੇ ਵਿੱਚ। ਰਿੱਧ ਵਿਗਾਸ ਜਾਗਿਓ, ਕਹਿੰਦੇ ਸੁੱਤਾ ਪਿਆ ਸੀ ਜਾਗ ਗਿਆ। ਰਿੱਧ ਵਿਗਾਸ ਜਾਗਿਓ ਅਲਖ ਕਲ ਧਰੀ ਅਲਖ। ਰੱਬ ਨੇ ਕਹਿੰਦੇ ਕਲਾ ਧਰ ਦਿੱਤੀ, ਜੋਤ ਬਾਲ ਦਿੱਤੀ। ਅਲਖ ਕਲ ਧਰੀ ਜੁਗੰਤਰ, ਕਹਿੰਦੇ ਜਿਹੜੀ ਜੁਗੋ ਜੁਗ ਰਹਿਣੇ ਵਾਲੀ ਜੋਤ ਹੈ ਬਾਲ ਦਿੱਤੀ ਪਾਤਸ਼ਾਹ ਨੇ। ਸਤਿਗੁਰ ਸਹਿਜ ਸਮਾਧ ਰਵਿਓ, ਕਹਿੰਦੇ ਸਤਿਗੁਰ ਨੇ ਸਹਿਜ ਸਮਾਧ ਸਮਾਧੀ ਲਗਾ ਦਿੱਤੀ ਸਤਿਗੁਰ ਨੇ। ਜਿਹੜਾ ਮਨ ਭਟਕਦਾ ਫਿਰਦਾ ਸੀ ਸ਼ਾਂਤ ਹੋ ਕੇ ਬਹਿ ਗਿਆ, ਸਮਾਧੀ ਲੱਗ ਚੁੱਕੀ ਹੈ। ਸਤਿਗੁਰ ਸਹਿਜ ਸਮਾਧ ਰਵਿਓ ਸਮਾਨ ਨਿਰੰਤਰ, ਕਹਿੰਦੇ ਸਮਾਨ ਨਿਰੰਤਰ ਜਿਹੜੀ ਸਦਾ ਦੀ ਲੱਗੀ ਰਹਿੰਦੀ ਹੈ, ਹੁਣ ਸਮਾਧੀ ਟੁੱਟਦੀ ਨਹੀਂ, ਨਿਰੰਤਰ ਜਿਹੜੀ ਜਾਰੀ ਰਹਿੰਦੀ ਹੈ ਸਦਾ ਹੀ। ਸਤਿਗੁਰ ਨੇ ਸ਼ਬਦ ਨੇ ਸਮਾਧੀ ਲਾ ਦਿੱਤੀ।
ਸਤਿਗੁਰ ਸਹਿਜ ਸਮਾਧ ਰਵਿਓ ਸਮਾਨ ਨਿਰੰਤਰ ਉਧਾਰੋ ਚਿੱਤ। ਕਹਿੰਦੇ ਆਧਾਰ ਹੋ ਗਿਆ ਚਿੱਤ ਦਾ। ਦਾਰਦ, ਕਹਿੰਦੇ ਜਿਹੜੇ ਦੁੱਖ ਦਰਿੱਦਰ ਸਨ ਨਾ ਸਾਰੇ ਖਤਮ ਹੋ ਗਏ। ਉਧਾਰੇ ਚਿੱਤ ਦਾਰਦ ਹਰਨ, ਸਾਰੇ ਕਹਿੰਦੇ ਭੱਜ ਗਏ, ਜਿੰਨੇ ਦੁੱਖ ਦਲਿੱਦਰ ਸਨ ਸਾਰੇ ਭੱਜ ਗਏ, ਖਤਮ ਹੋ ਗਏ, ਨਾਸ ਹੋ ਗਿਆ। ਪੇਖੰਤਰ ਕਮਲ ਤਰਸਨ ਕਲਮਲ, ਜਿਹੜੀ ਕਲਮਲ ਦੀ ਮੈਲ ਸੀ ਸਾਰੀ ਖਤਮ ਹੋ ਗਈ। ਸਾਦਾ ਰੰਗ, ਕਹਿੰਦੇ ਸਦਾ ਹੀ ਰੰਗ ਚੜ ਗਿਆ। ਸਦ ਰੰਗ ਸਹਿਜ ਕੁਲ ਉਦਰੈ, ਸਦਾ ਹੀ ਰੰਗ ਚੜ ਗਿਆ। ਫਿਰ ਅੱਗੇ ਕੁੱਲ ਦਾ ਆਧਾਰ ਹੋ ਗਿਆ। ਕਹੀ ਜੀ ਤਾਕਤ ਹੈ ਨਾਮ ਦੀ। ਪਹਿਲਾਂ ਆਪਣਾ ਆਧਾਰ ਹੁੰਦਾ, ਫਿਰ ਅੱਗੇ ਕੁੱਲ ਦਾ ਆਧਾਰ ਹੁੰਦਾ। ਸਦ ਰੰਗ ਸਹਿਜ ਕੁਲ ਉਦਰੈ, ਉਚਰੇ ਜਸ ਜੰਪੋ ਲਹਿਨੇ ਰਸਨ। ਕਹਿੰਦੇ ਜਦੋਂ ਲਹਿਣਾ ਜੀ ਨੇ, ਭਾਈ ਲਹਿਣਾ ਜੀ ਨੇ ਸ਼ਬਦ ਰਸਨਾ ਤੇ ਜਪਿਆ, ਫਿਰ ਗੁਰੂ ਦੀ ਪਦਵੀ ਪ੍ਰਾਪਤ ਹੋ ਗਈ। ਲਹਿਣੇ ਤੋਂ ਫਿਰ ਗੁਰੂ ਬਣ ਗਏ। ਕਿਉਂ ਬਚਨ ਕੀਤੇ ਸੀ ਪਾਤਸ਼ਾਹ ਨੇ। ਤਿੰਨ ਵਾਰੀ ਪੁੱਛਿਆ ਸ੍ਰੀ ਗੁਰੂ ਨਾਨਕ ਦੇਵ ਜੀ, ਕਹਿੰਦੇ ਭਾਈ ਤੇਰਾ ਨਾਂ ਕੀ ਹੈ? ਕਹਿੰਦੇ ਜੀ ਲਹਿਣਾ। ਕਹਿੰਦੇ ਭਾਈ ਲਹਿਣਿਆ ਤੈਂ ਲੈਣਾ, ਅਸੀਂ ਤੈਨੂੰ ਦੇਣਾ। ਬਚਨ ਹੋ ਜਾਂਦੇ ਹਨ ਜਿਹੜੇ ਅਟਲ ਹੁੰਦੇ ਹਨ। ਨਾਮ ਅਪਖੱਦ ਨਾਮ ਆਧਾਰ। ਕਹਿੰਦੇ ਨਾਮ ਆ ਜਿਹੜਾ ਅਪਖੱਦ ਹੈ, ਖਾਣਾ ਬੜਾ ਔਖਾ ਹੈ, ਪਰ ਨਾਮ ਦੇ ਨਾਲੇ ਆਧਾਰ ਹੁੰਦਾ ਹੈ। ਨਾਮ ਅਪਖੱਦ ਨਾਮ ਆਧਾਰ ਅਰ ਨਾਮ ਸਮਾਦ। ਕਹਿੰਦੇ ਨਾਮ ਦੇ ਨਾਲੇ ਵਿੱਚ ਸਮਾਉਂਦਾ, ਸਮਾਧੀ ਲੱਗਦੀ। ਸੱਸੀ ਕੀ ਸਮਾਧੀ ਕਿਸ ਨੂੰ ਕਹਿੰਦੇ ਆ? ਜਦੋਂ ਵਿੱਚੇ ਸਮਾ ਜਾਂਦਾ, ਜੋਤ ਨਾਲ ਜੋਤ ਰਲ ਜਾਂਦੀ ਹੈ, ਉਹਨੂੰ ਕਹਿੰਦੇ ਸਮਾਧੀ ਲੱਗ ਗਈ, ਸਮਾ ਗਿਆ ਵਿੱਚ, ਨਾਮ ਦੇ ਨਾਲ ਸਮਾਉਂਦਾ ਹੈ। ਨਾਮ ਸਮਾਦ ਸੁੱਖ ਸਦਾ, ਕਹਿੰਦੇ ਸਦਾ ਹੀ ਸੁੱਖਾਂ ਦੀ ਪ੍ਰਾਪਤੀ। ਸੁੱਖ ਸਦਾ ਨਾਮ ਨਿਸ਼ਾਨ ਸੋ ਹੈ। ਕਹਿੰਦੇ ਨਾਮ ਦੀ ਫਿਰ ਨਿਸ਼ਾਨੀ ਲੱਗ ਜਾਂਦੀ ਹੈ।
ਦਰਸ਼ਨ ਪਰਸੀਐ ਗੁਰੂ ਕੈ। ਹੁਣ ਬਚਨ ਕਰਦੇ ਹਨ ਗੁਰੂ ਕਿ ਗੁਰੂ ਦੇ ਦਰਸ਼ਨ ਕਰਨ ਦੇ ਨਾਲ, ਦਰਸ਼ਨ ਪਰਸੀਏ ਗੁਰੂ ਕੈ, ਅੱਠ ਸੱਠ ਮੰਜਨ ਹੋਏ, ਅਠਾਹਠ ਤੀਰਥਾਂ ਦੇ ਇਸ਼ਨਾਨ ਹੋ ਜਾਂਦੇ ਹਨ ਗੁਰੂ ਦੇ ਦਰਸ਼ਨ ਕਰਨ ਦੇ ਨਾਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨਾਂ ਦੀ ਕਿੱਡੀ ਤਾਕਤ ਹੈ। ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਵਰ ਦੇ ਦਿੱਤਾ ਹੈ। ਲੇਕਿਨ ਗੁਰੂ ਗ੍ਰੰਥ ਸਾਹਿਬ ਦੀ ਜੋਤ ਹੋਵੇ, ਦੇਹ ਹੋਵੇ ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਗ੍ਰੰਥ ਸਾਹਿਬ ਦੀ ਫੋਟੋ ਨਾ ਹੋਵੇ, ਮੂਰਤ ਨਾ ਹੋਵੇ, ਅਸਲੀ ਹੋਵੇ। ਅਸੀਂ ਨਕਲੀ ਫੋਟੋ ਬਣਾ ਲਿੱਤੀ ਗੁਰੂ ਗ੍ਰੰਥ ਸਾਹਿਬ ਦੀ, ਜਿਹੜਾ ਹਰ ਟੈਲੀਵਿਜ਼ਨ, ਹਰ ਫੋਨ ਦੇ ਵਿੱਚ ਕੈਦ ਕਰ ਲਿਆ, ਗੁਰੂ ਨੂੰ ਕੈਦ ਕਰ ਲਿਆ। ਮੂਰਤੀ ਪੂਜਾ ਦਾ ਖੰਡਨ ਕੀਤਾ ਗੁਰੂ ਨੇ। ਉਹ ਸਾਨੂੰ ਜੋ ਅਸੀਂ ਟੈਲੀਵਿਜ਼ਨ 'ਚ ਦੇਖਦੇ ਹਾਂ, ਫੋਨ 'ਚ ਦੇਖਦੇ, ਉਹਦਾ ਫੋਟੋ ਹੈ, ਉਹ ਅਸਲ ਸਰੂਪ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦਾ। ਲੇਕਿਨ ਉਸ 'ਤੇ ਮਸਤ ਹੋਈ ਜਾਂਦੇ ਆ। ਤਾਂ ਹੀ ਤਾਂ ਦੁਨੀਆ ਤੇ ਭਾਰ ਵੱਧਦਾ ਜਾਂਦਾ। ਅਸੀਂ ਤਾਂ ਬਾਬਾ ਨਾਨਕ ਵੀ ਨਕਲੀ ਬਣਾ ਲਿਆ, ਗੁਰੂ ਗ੍ਰੰਥ ਸਾਹਿਬ ਦੀ ਵੀ ਫੋਟੋ ਬਣਾ ਲਈ। ਅੰਮ੍ਰਿਤਧਾਰੀ ਸਿੱਖ ਵੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਹੀਂ ਕਰਨਾ ਚਾਹੁੰਦਾ। ਦਰਸ਼ਨ ਪਰਸੀਏ ਗੁਰੂ ਕੇ, ਅੱਠ ਸੱਠ ਮੰਜਨ ਹੋਏ, ਸੱਚ ਤੀਰਥ। ਕਹਿੰਦੇ ਇਹ ਸੱਚਾ ਤੀਰਥ ਹੈ, ਗੁਰੂ ਗ੍ਰੰਥ ਸਾਹਿਬ ਸੱਚਾ ਤੀਰਥ ਹੈ। ਅਸੀਂ ਕਿ ਤੀਰਥ ਕਿਸ ਨੂੰ ਕਹਿੰਦੇ? ਤੇਰੀ ਥਾਂ, ਰੱਬ ਦੀ ਥਾਂ ਇਹ। ਸੱਚ ਤੀਰਥ ਸੱਚ ਇਸ਼ਨਾਨ, ਕਹਿੰਦੇ ਇਹ ਸੱਚੇ ਇਸ਼ਨਾਨ ਹਨ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ। ਸੱਚ ਇਸ਼ਨਾਨ ਅਰ ਭੋਜਨ, ਕਹਿੰਦੇ ਇਹ ਸੱਚਾ ਭੋਜਨ ਹੈ।
ਸੱਚ ਇਸਨਾਨ ਅਰ ਭੋਜਨ ਭਉ, ਸੱਚ ਸਦਾ ਸੱਚ ਭਾਖਤ ਸੋ ਹੈ। ਕਹਿੰਦੇ ਜਿਹੜੇ ਇਹਦਾ ਭੋਗ ਲਾਉਂਦੇ ਇਹਨੂੰ ਛਕਦੇ ਹਨ ਭਾਖਤ, ਇਹਦਾ ਭੋਜਨ ਲਾਉਂਦੇ ਹਨ ਨਾਮ ਦਾ, ਸੋਹੇ ਉਹ ਸੋਹਣੇ ਹੋ ਜਾਂਦੇ ਹਨ। ਇਹੀ ਕਹਿੰਦੇ ਭੋਜਨ ਹੈ, ਇਹੀ ਇਸ਼ਨਾਨ ਹੈ, ਇਹੀ ਸੱਚਾ ਤੀਰਥ ਹੈ। ਆਪਾਂ ਹੁਣ ਕਿਹੜੇ ਤੀਰਥ ਤੇ ਜਾਣਾ ਹੈ? ਆਪਾਂ ਹੁਣ ਕਿਹੜਾ ਭੋਜਨ ਲਾਉਣਾ ਹੈ? ਆਪਾਂ ਕਿਹੜਾ ਪ੍ਰਸ਼ਾਦ ਛਕਣਾ ਹੈ? ਆ ਪ੍ਰਸ਼ਾਦ ਦਾ ਵੀ ਨਿਰਣਾ ਕਰ ਗਏ ਪਾਤਸ਼ਾਹ, ਕਹਿੰਦੇ ਇਹੀ ਸੱਚਾ ਭੋਜਨ ਹੈ। ਅਗਿਆਨਤਾ ਦੇ ਵਿੱਚ ਬੜਾ ਭੋਜਨ ਗੁਰੂ ਗ੍ਰੰਥ ਸਾਹਿਬ ਨੂੰ ਖਿਲਾਉਣਾ ਚਾਹੁੰਦੇ ਆ, ਇਹ ਪ੍ਰਸ਼ਾਦ ਪ੍ਰਮਾਨ ਕਰਨਾ ਕਿਹੜਾ? ਇਹ ਭੋਜਨ ਤਾਂ ਨਾਮ ਦਾ ਇਹ ਪ੍ਰਸ਼ਾਦ ਹੈ। ਨਿਰਣਾ ਕੀਤਾ ਗੁਰੂ ਨੇ। ਸੱਚ ਤੀਰਥ ਸੱਚ ਇਸ਼ਨਾਨ ਅਰ ਭੋਜਨ ਭਉ, ਕਹਿੰਦੇ ਸੱਚਾ ਭਉ ਵੀ ਪਿਆਰ ਵੀ ਇਹਦੇ। ਸੱਚ ਸਦਾ ਸੱਚ ਭਾਖਤ ਸੋ ਹੈ, ਕਹਿੰਦੇ ਜਿਹੜੇ ਇਹਨੂੰ ਭੋਜਨ ਲਾਉਂਦੇ ਇਹਦਾ ਇਹਨੂੰ ਛਕਦੇ ਹਨ, ਉਹ ਸਦਾ ਹੀ ਸੋਹੰਦੇ ਹਨ। ਸੱਚ ਪਾਇਓ, ਕਿਦੋਂ ਉਹਨਾਂ ਨੇ ਸੱਚ ਪਾ ਲਿਆ? ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਭੋਜਨ ਛਕਦੇ ਹਨ, ਉਹਨਾਂ ਨੇ ਸੱਚ ਪਾ ਲਿਆ। ਸੱਚ ਪਾਇਓ ਗੁਰ ਸ਼ਬਦ, ਭੁਲੇਖਾ ਦੂਰ ਕਰ ਦਿੱਤਾ। ਕਹਿੰਦੇ ਸੱਚ ਪਾ ਲਿਆ, ਗੁਰ ਸ਼ਬਦ ਪਾ ਲਿਆ। ਜਦੋਂ ਗੁਰ ਸ਼ਬਦ ਪਾ ਲਿਆ, ਸੱਚ ਪਾ ਲਿਆ, ਰੱਬ ਪਾ ਲਿਆ। ਸੱਚ ਪਾਇਓ ਗੁਰ ਸ਼ਬਦ, ਸੱਚ ਨਾਮ ਸੰਗਤੀ ਬੋ ਹੈ। ਕਹਿੰਦੇ ਸੱਚੀ ਸੰਗਤ ਸ਼ਬਦ ਹੈ ਜਿਹੜਾ, ਇਹ ਸਾਡਾ ਗੁਰ ਹੈ। ਗੁਰ ਦਿੱਤਾ, ਸ਼ਬਦ ਦਿੱਤਾ, ਗੁਰੂ ਨੇ ਬਖਸ਼ ਕੀਤੀ ਹੈ। ਜਿਸ ਸੱਚ ਸੰਜਮ ਵਰਤ, ਕਹਿੰਦੇ ਜਿਹਦੇ ਸੱਚਾ ਸੰਜਮ ਹੈ, ਇਹ ਵਰਤ ਹੈ। ਅਸੀਂ ਤਾਂ ਵਰਤ ਦਾ ਨਹੀਂ ਪਤਾ। ਹਰ ਚੀਜ਼ ਦਾ ਨਿਰਣਾ ਗੁਰੂ ਗ੍ਰੰਥ ਸਾਹਿਬ ਕਰਦੇ ਆ।
ਸੱਚ ਸੰਜਮ ਵਰਤ, ਕਹਿੰਦੇ ਇਹ ਸੱਚਾ ਵਰਤ ਹੈ। ਵਰਤ ਰੱਖਣ ਤੋਂ ਵੀ ਛੁਟਕਾਰਾ ਹੋ ਗਿਆ। ਜਿਸ ਸੱਚ ਸੰਜਮ ਵਰਤ ਸੱਚ ਕਬ ਜਨ ਕਲ ਬਖਾਣ, ਕਹਿੰਦੇ ਇਹ ਹੀ ਸੱਚਾ ਬਖਿਆਣ ਹੈ। ਗੁਰੂ ਬਚਨ ਕਰਦੇ ਹਨ, ਦਰਸ਼ਨ ਪਰਸੀਏ ਗੁਰੂ ਕੇ, ਸੱਚ ਜਨਮ ਪਰਵਾਨ। ਕਹਿੰਦੇ ਸੱਚੀ ਗੱਲ ਹੈ, ਇਹ ਜਨਮ ਕਹਿੰਦੇ ਪਰਵਾਨ ਹੋ ਜਾਂਦਾ, ਇਹ ਜਨਮ ਮਨਜ਼ੂਰ ਹੋ ਜਾਂਦਾ ਗੁਰੂ ਦੇ ਦਰਸ਼ਨ ਕਰਨ ਦੇ ਨਾਲ। ਸੱਚ ਜਨਮ ਪਰਵਾਨ, ਦਰਸ਼ਨ ਪਰਸੀਏ ਗੁਰੂ ਕੇ, ਸੱਚ ਜਨਮ ਪਰਵਾਨ। ਇਹ ਜਨਮ ਪ੍ਰਵਾਨ ਕਰ ਲਿਆ ਰੱਬ ਨੇ। ਲੇਕਿਨ ਅਸੀਂ ਇਸ ਜਨਮ ਨੂੰ ਮਰਨ ਤੋਂ ਬਾਅਦ ਪ੍ਰਮਾਣ ਕਰਨਾ ਚਾਹੁੰਦੇ ਹਾਂ। ਗੁਰੂ ਬਚਨ ਕਰਦੇ ਹਨ ਕਿ ਦਰਸ਼ਨ ਕਰਨ ਦੇ ਨਾਲ ਇਹ ਜਨਮ ਹੈ ਜਿਹੜਾ, ਇਹ ਜਿਹੜੀ ਦੇਹ ਹੈ, ਇਹ ਸਰੀਰ ਹੈ, ਰੱਬ ਇਹਨੂੰ ਪ੍ਰਮਾਣ ਕਰ ਲੈਂਦਾ। ਇੱਧਰ ਅਰਦਾਸ ਹੋ ਰਹੀ ਹੈ ਮਰਨ ਤੋਂ ਬਾਅਦ ਕਿ ਇਸ ਦੇਹ ਨੂੰ ਪ੍ਰਮਾਣ ਕਰ ਲਿਓ। ਕਿਹੜੀ ਦੇਹ? ਜਿਹੜੀ ਦੇਹ ਕਦੇ ਗੁਰਦੁਆਰਾ ਸਾਹਿਬ ਵਿੱਚ ਨਹੀਂ ਪਹੁੰਚੀ, ਆਪਣੇ ਗੁਰੂ ਦੇ ਦਰਸ਼ਨ ਨਹੀਂ ਕੀਤੇ। ਦੇਹ ਤਾਂ ਪ੍ਰਮਾਣ ਹੋ ਚੁੱਕੀ ਹੈ। ਜਦੋਂ ਆਪਣੇ ਗੁਰੂ ਦੇ ਦਰਸ਼ਨ ਕੀਤੇ, ਇਹ ਤਾਂ ਜਨਮ ਪ੍ਰਮਾਣ ਹੋ ਗਿਆ। ਕੀ ਕਦੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਨਹੀਂ? ਕਦੇ ਆਵਾਜ਼ ਨਹੀਂ ਆਈ ਬਾਬੇ ਨਾਨਕ ਤੋਂ ਕਿ ਇਹ ਜਨਮ ਕਿਸ ਤਰ੍ਹਾਂ ਪ੍ਰਮਾਣ ਹੁੰਦਾ ਹੈ? ਕਿਉਂ ਲੋਕਾਂ ਨੂੰ ਭੁਲੇਖੇ 'ਚ ਪਾਇਆ ਜਾਂਦਾ ਹੈ? ਦਰਸ਼ਨ ਪਰਸੀਏ ਗੁਰੂ ਕੇ, ਸੱਚ ਜਨਮ ਪ੍ਰਵਾਨ। ਅਮੀਏ ਦ੍ਰਿਸ਼ਟ, ਅਮਰ ਅਮਰ ਕਰਨੇ ਵਾਲੀ ਦ੍ਰਿਸ਼ਟ। ਅਮੀਏ ਦ੍ਰਿਸ਼ਟ ਹੈ ਨਾ ਜਿਹੜੀ, ਦ੍ਰਿਸ਼ਟ ਤਾਂ ਨਿਗਾਹ ਨੂੰ ਕਹਿੰਦੇ ਹਨ, ਜਦੋਂ ਨਜ਼ਰ ਹੋ ਜਾਂਦੀ। ਅਮਰ ਕਰਨੇ ਵਾਲੀ, ਅਮਰ ਕਰਨੇ ਵਾਲੀ ਅਮਰ ਕਰਨੇ ਵਾਲੀ ਨਿਗਾਹ, ਨਜ਼ਰ ਕਹਿੰਦੇ ਜਿਹਨੂੰ।
ਅੰਮੀਏ ਦ੍ਰਿਸ਼ਟ ਸੁਭ ਕਰੇ, ਕਹਿੰਦੇ ਸ਼ੁਭ ਕਰ ਦਿੰਦੀ ਹੈ। ਸਿੰਘ ਅਵਸਥਾ ਹੈ। ਕਈ ਸਾਧੂ ਸੰਤ ਇੰਨੇ ਪਹੁੰਚੇ ਵੇ ਆ, ਬੋਲਣਾ ਵੀ ਨਹੀਂ ਪੈਂਦਾ, ਅੱਖਾਂ ਨਾਲ ਦੇਖ ਲੈਣ ਇੱਕ ਵਾਰੀ, ਸਾਰੇ ਪਾਪ ਕੱਟ ਦਿੰਦੇ ਆ। ਇਹ ਸਿਰੇ ਦੀ ਭਗਤੀ ਹੋ ਜਾਂਦੀ ਹੈ ਜਦੋਂ ਨਾ ਕੁਛ ਬੋਲਣਾ ਪੈਂਦਾ, ਨਾ ਸੁਣਨਾ ਪੈਂਦਾ। ਉਹਨਾਂ ਸਾਧੂਆਂ ਨੂੰ ਕੁਛ ਦੱਸਣਾ ਨਹੀਂ ਪੈਂਦਾ, ਆਪੇ ਸਮਝ ਜਾਂਦੇ ਆ, ਨਾ ਕੁਛ ਉਹ ਕਹਿੰਦੇ ਆ, ਬਈ ਇੱਕ ਵਾਰੀ ਦੇਖ ਲੈਂਦੇ ਆ, ਦੇਖਣ ਦੇ ਨਾਲ ਹੀ ਸਾਰੇ ਪਾਪ ਕੱਟ ਦਿੰਦੇ ਆ। ਇਹ ਸ਼ਬਦ ਦੀ ਕਮਾਈ ਦੇ ਨਾਲ ਹੈ। ਜਿੰਨੀ ਕੋਈ ਸ਼ਬਦ ਦੀ ਵੱਧ ਕਮਾਈ ਕਰਦਾ, ਉਨੀ ਵੱਧ ਤਾਕਤ ਪੈਦਾ ਹੁੰਦੀ ਹੈ। ਅੰਮੀਏ ਦ੍ਰਿਸ਼ਟ ਸੁਭ ਕਰੇ ਹਰੇ, ਕਹਿੰਦੇ ਦੇਖਣ ਨਾਲ ਹੀ ਹਰਿਆ ਭਰਿਆ ਕਰ ਦਿੰਦੇ ਆ। ਕਹਿੰਦੇ ਕੁਛ ਨਹੀਂ, ਦ੍ਰਿਸ਼ਟੇ ਕਰੀ ਆ, ਦੇਖਿਆ ਹੀ ਆ, ਹਰਿਆ ਹੋ ਗਿਆ। ਇਹ ਮੰਜ਼ਿਲ ਪਾਉਣ ਦਾ ਦਿਲ ਸਭ ਦਾ ਕਰਦਾ ਹੈ, ਲੇਕਿਨ ਕੀ ਕਰੇ, ਇਹ ਜੰਜਾਲਾਂ 'ਚ ਫਸਿਆ ਹੈ, ਇਹ ਜੰਜਾਲ ਨਹੀਂ ਛੁੱਟਦੇ। ਮੋਹ ਮਾਇਆ ਦਾ ਜਿਹੜਾ ਜਾਲ ਹੈ ਨਾ, ਇਹ ਨਹੀਂ ਜਾਣ ਦਿੰਦਾ ਉੱਧਰ ਨੂੰ। ਅੰਮੀਏ ਦ੍ਰਿਸ਼ਟ ਸੁਭ ਕਰੇ ਹਰੇ, ਅੱਗ ਪਾਪ ਸਗਲ ਮਲ। ਕਹਿੰਦੇ ਜਿੰਨੇ ਪਾਪ ਹਨ ਤੇ ਮੈਲ ਆ, ਸਾਰੀ ਖਤਮ ਹੋ ਜਾਂਦੀ ਹੈ। ਕਦੋਂ? ਅੰਮੀਏ ਦ੍ਰਿਸ਼ਟ ਦੇ ਨਾਲ, ਅਮਰ ਕਰਨੇ ਵਾਲੀ ਦ੍ਰਿਸ਼ਟੀ ਦੇ ਨਾਲ। ਅੰਮੀਏ ਦ੍ਰਿਸ਼ਟ ਸੁਭ ਕਰੇ ਹਰੇ ਅਗ ਪਾਪ ਸਗਲ ਮਲ। ਕਹਿੰਦੇ ਜਿੰਨੀ ਮੈਲ ਲੱਗੀ ਸੀ ਸਾਰੀ ਦੂਰ ਹੋ ਗਈ। ਦੇਖੇ ਹੀ ਹੈ, ਦਰਸ਼ਨ ਹੀ ਹੈ।
ਕਾਮ ਕ੍ਰੋਧ ਔਰ ਲੋਭ ਮੋਹ ਬਸ ਕਰੇ। ਕਾਮ ਕ੍ਰੋਧ ਤੇ ਲੋਭ ਮੋਹ ਵੀ ਬਸ ਵਿੱਚ ਆ ਗਿਆ। ਬੜਾ ਔਖਾ ਹੈ। ਪਹਿਲਾਂ ਤਾਂ ਕਾਮ ਹੀ ਬਸ ਕਰਨਾ ਬੜਾ ਔਖਾ ਹੈ, ਲੇਕਿਨ ਜਦੋਂ ਅਮੀਏ ਦ੍ਰਿਸ਼ਟ ਹੋ ਜਾਂਦੀ ਹੈ ਫਿਰ ਇਹ ਬਸ ਹੀ ਚ ਆ ਜਾਂਦਾ। ਕਾਮ ਕ੍ਰੋਧ ਔਰ ਲੋਭ ਮੋਹ ਬਸ ਕਰੇ ਸਭ ਬਲ। ਕਹਿੰਦੇ ਜਿੰਨੀ ਵੀ ਤਾਕਤ ਹੈ ਸਾਰੀ ਬਸ ਹੀ ਚ ਆ ਜਾਂਦੀ। ਸਦਾ ਸੁੱਖ, ਕਹਿੰਦੇ ਸਦਾ ਹੀ ਸੁੱਖਾਂ ਦੀ ਪ੍ਰਾਪਤੀ। ਕਦੋਂ? ਮਨ ਬਸੇ, ਜਦੋਂ ਮਨ ਵਿੱਚ ਵਸ ਜਾਵੇ, ਜਦੋਂ ਮਨ ਦੇ ਵਿੱਚ ਸ਼ਬਦ ਵਸ ਗਿਆ, ਸਦਾ ਹੀ ਸੁੱਖਾਂ ਦੀ ਪ੍ਰਾਪਤੀ ਹੋ ਗਈ। ਸਦਾ ਸੁੱਖ ਮਨ ਬਸੇ, ਦੁੱਖ ਸੰਸਾਰੈ ਖੋਵੈ। ਕਹਿੰਦੇ ਸਾਰੇ ਸੰਸਾਰ ਦੇ ਦੁੱਖ ਹਨ ਜਿਹੜੇ ਖਤਮ ਹੋ ਜਾਂਦੇ। ਇਹ ਸ਼ਬਦ ਦਾ ਪ੍ਰਤਾਪ ਹੈ। ਇਹ ਝੂਠੇ ਕਿਰਿਆ ਕਰਮ ਨਹੀਂ ਹਨ, ਝੂਠੇ ਪਖੰਡ ਨਹੀਂ। ਸਦਾ ਸੁੱਖ ਮਨ ਬਸੇ, ਦੁੱਖ ਸੰਸਾਰੈ ਖੋਵੈ। ਕਹਿੰਦੇ ਸਾਰੇ ਸੰਸਾਰ ਦੇ ਦੁੱਖ ਖੋ ਗਏ, ਗਵਾਚ ਗਏ, ਖਤਮ ਹੋ ਗਏ। ਗੁਰੂ ਨਾਮ ਨਿਧ, ਕਹਿੰਦੇ ਗੁਰੂ ਨਾਮ ਨਿਧੀਆਂ, ਗੁਰੂ ਨਾਮ ਨਿਧ ਦਰਿਆਓ। ਕਹਿੰਦੇ ਗੁਰੂ ਨਾਮ ਨਿਧੀਆਂ ਦਾ ਦਰਿਆਓ ਹੈ। ਨਾਮ ਨਿਧੀਆਂ ਅਠਾਰਾਂ ਸਿੱਧੀਆਂ ਦਾ ਦਰਿਆਓ ਚੱਲਦਾ ਬਾਬੇ ਨਾਨਕ ਵਾਲਾ। ਗੁਰੂ ਨਾਮ ਨਿਧ ਦਰਿਆਓ, ਜਨਮ ਹਮ ਕਾਲਖ ਧੋਵੈ। ਕਹਿੰਦੇ ਇਸ ਜਨਮ ਵੀ ਜਿਹੜੀ ਸਾਨੂੰ ਕਾਲਖ ਲੱਗੀ ਸੀ ਨਾ, ਮੈਲ ਲੱਗੀ ਸੀ, ਧੋਤੀ ਦਰਿਆਓ ਨੇ, ਗੁਰੂ ਨੇ ਧੋਤੀ। ਗੁਰੂ ਨਾਮ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਕਿ ਇਹ ਜਨਮ ਵੀ ਸਾਨੂੰ ਜਿਹੜੀ ਕਾਲਖ ਲੱਗੀ ਸੀ ਗੁਰੂ ਨੇ ਧੋਤੀ।
ਚਿੱਟਾ ਹੋ ਗਿਆ, ਉਜਲਾ ਹੋ ਗਿਆ। ਹੋਰ ਕਿਰਿਆ ਕਰਮ ਜਿਹੜੇ ਆਪਾਂ ਹੋਰ ਕਿਰਿਆ ਕਰਮ ਕਰਦੇ ਹਾਂ, ਉਹ ਤਾਂ ਕਿਤੇ ਲਿਖਤ ਨਹੀਂ ਗੁਰੂ ਗ੍ਰੰਥ ਸਾਹਿਬ ਵਿੱਚ। ਅਲਝਾਤ ਤੇ ਲੋਕ ਤਾਂ ਵਿਚਾਰੇ। ਗੁਰੂ ਨਾਮ ਨਿਧ ਦਰਿਆਓ, ਦਰਿਆਓ ਦੱਸਿਆ। ਗੁਰੂ ਤੀਰਥ ਹੈ, ਗੁਰੂ ਦਰਿਆਓ ਹੈ। ਕਿਹੜੀ ਚੀਜ਼? ਨਾਮ ਨਿਧੀਆਂ ਦਾ ਦਰਿਆਓ, ਅਠਾਰਾਂ ਸਿੱਧੀਆਂ ਦਾ ਦਰਿਆਓ। ਗੁਰੂ ਨਾਮ ਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਕਹਿੰਦੇ ਹਮਾਰੀ ਕਾਲਖ ਨੂੰ ਜਿੰਨੀ ਮੈਲ ਲੱਗੀ ਹੈ ਧੋ ਦਿੰਦਾ ਗੁਰੂ। ਸੋ ਕਹੋ ਟਲ ਗੁਰੂ ਸੇਵੀਐ। ਸੋ ਕਹੋ ਟਲ ਭਗਤ ਹੋਏ, ਟਲ ਕਹਿੰਦੇ ਆ। ਸੋ ਕਹੋ ਟਲ ਗੁਰੂ ਸੇਵੀਐ, ਕਹਿੰਦੇ ਗੁਰੂ ਦੀ ਸੇਵਾ ਕਰ। ਇਹ ਜਿਹੜੇ ਬਚਨ ਹੋਏ ਆ ਕਦੋਂ ਪੂਰੇ ਹੋਣੇ ਆ? ਇਹ ਸੰਸਾਰ ਦੇ ਦੁੱਖ ਕਦੋਂ ਖੋਣੇ ਆ? ਕਦੋਂ ਇਹ ਕਾਲਖ ਧੋਤੀ ਜਾਣੀ ਹੈ? ਇਹ ਆਖਰ ਜਾ ਕੇ ਨਿਰਣਾ ਕਰਦੇ ਆ। ਸੋ ਕਹੋ ਟਲ ਗੁਰੂ ਸੇਵੀਐ, ਅਹਨਿਸ ਸਹਿਜ ਸੁਭਾਏ। ਅਹਨਿਸ ਕਹਿੰਦੇ ਦਿਨ ਰਾਤ ਨੂੰ ਕਹਿੰਦੇ ਆ। ਕਹਿੰਦੇ ਦਿਨ ਰਾਤ ਗੁਰੂ ਦੀ ਸੇਵਾ ਕਰ, ਸ਼ਬਦ ਦੀ ਸੇਵਾ ਦਿਨ ਰਾਤ ਕਰਕੇ। ਸੋ ਕਹੋ ਟਲ ਗੁਰੂ ਸੇਵੀਏ ਅਹਨਿਸ ਸਹਿਜ ਸੁਭਾਏ। ਪੜ੍ਹਦੇ ਆ ਨਾ ਇਹ ਗੱਲ, ਪਤਾ ਥੋੜਾ ਪੜ੍ਹਤੀ, ਗੱਲ ਤਾਂ ਸੇਵਾ ਦੀ ਕਹੀ ਹੈ ਕਿ ਦਿਨ ਰਾਤ ਸੇਵਾ ਕਰ। ਸੋ ਕਹੋ ਟਲ ਗੁਰ ਸੇਵੀਏ ਅਹਨਿਸ ਸਹਿਜ ਸੁਭਾਏ। ਅਹਨਿਸ ਦਿਨ ਰਾਤ, ਸਹਿਜ ਸੁਭਾਏ, ਕਹਿੰਦਾ ਇਹ ਸੁਭਾਅ ਹੈ, ਇਹ ਸੁਭਾਅ ਹੈ ਰੱਬ ਨੂੰ ਮਿਲਣ ਦਾ, ਰੱਬ ਦਾ ਸੁਭਾਅ ਹੈ। ਜਿਹੜਾ ਦਿਨ ਰਾਤ ਸੇਵਾ ਕਰਦਾ ਸ਼ਬਦ ਦੀ, ਰੱਬ ਉਹਨੂੰ ਮਿਲ ਜਾਂਦਾ। ਇਹ ਸੁਭਾਅ ਹੈ ਰੱਬ ਦਾ, ਰੱਬ ਦਾ ਰਿਵਾਜ ਹੈ।
ਸੋ ਕਹੋ ਟਲ ਗੁਰ ਸੇਵੀਏ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁਖ ਜਾਏ। ਕਹਿੰਦੇ ਤੈਨੂੰ ਫਿਰ ਦਰਸ਼ਨ ਹੋਣਗੇ, ਜਦੋਂ ਦਿਨ ਰਾਤ ਸੇਵਾ ਕਰੇਗਾ ਫਿਰ ਤੈਨੂੰ ਦਰਸ਼ਨ ਹੋਣਗੇ। ਦਰਸ਼ਨ ਪਰਸੀਏ ਗੁਰੂ ਕੇ, ਜਨਮ ਮਰਨ ਦੁੱਖ ਜਾਏ। ਜਨਮ ਮਰਨ ਦੇ ਦੁੱਖ ਚਲੇ ਗਏ। ਸ਼ਬਦ ਨੂੰ ਖੋਲ੍ਹਿਆ ਨਹੀਂ ਨਾ ਜਾਂਦਾ ਗਠੜੀ ਨੂੰ, ਗਠੜੀ ਬੰਨ੍ਹ ਕੇ ਸਿਰ ਤੇ ਰੱਖੀ ਹੈ, ਲੇਕਿਨ ਬਚਨ ਹੋਏ ਇੱਧਰ, ਗਾਂਠ ਨਾ ਪਾਈ ਵੇਚ ਨਾ ਖਾਈ। ਕਹਿੰਦੇ ਇਹਨੂੰ ਗੱਠ ਦੇ ਕੇ ਨਾ ਰੱਖਦੀ, ਨਾ ਇਹਨੂੰ ਵੇਚ ਕੇ ਖਾਈ। ਅਸੀਂ ਦੋਨੇ ਕੰਮ ਕਰਦੇ ਹਾਂ, ਗੱਠ ਪਾ ਕੇ ਵੀ ਬੰਨ੍ਹ ਕੇ ਰੱਖਤੀ, ਵੇਚਣ ਵੀ ਲੱਗ ਗਏ। ਗਾਂਠ ਨਾ ਪਾਈ ਵੇਚ ਨਾ ਖਾਈ। ਗੁਰੂ ਤਾਂ ਬਚਨ ਕਰਦੇ ਕਿ ਗੱਠ ਪਾ ਕੇ ਨਾ ਰੱਖਦੀ, ਬੰਨ੍ਹ ਕੇ ਨਾ ਰੱਖਦੀ, ਨਾ ਇਹਨੂੰ ਵੇਚ ਕੇ ਖਾਈ। ਬਚਨ ਹੋ ਗਏ ਪਾਤਸ਼ਾਹ ਤੋਂ। ਸੋ ਕਹੋ ਟਲ ਗੁਰ ਸੇਵੀਏ ਅਹਨਿਸ ਸਹਿਜ ਸੁਭਾਏ। ਕਹਿੰਦੇ ਦਿਨ ਰਾਤ ਭਾਈ ਸ਼ਬਦ ਦੀ ਸੇਵਾ ਕਰ, ਦਰਸ਼ਨ ਪਰਸੀਏ, ਕਹਿੰਦੇ ਦਰਸ਼ਨ ਹੋਣਗੇ ਤੈਨੂੰ, ਜਨਮ ਮਰਨ ਦੁੱਖ ਜਾਏ, ਜੰਮਣ ਮਰਨ ਦੇ ਤੇਰੇ ਦੁੱਖ ਖਤਮ ਹੋ ਜਾਣਗੇ। ਸੋ ਸਤਸੰਗ ਜੀ ਬਾਣੀ ਪੜ੍ਹਦਿਆਂ ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।